ਇੱਕ ਭਿਆਨਕ ਸੜਕ ਹਾਦਸੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋਈ ਆ ਤੇ ਦੂਜਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਤਾਂ bullet ਮੋਟਰਸਾਈਕਲ ਤੇ ਗੱਡੀ ਦੀ ਭਿਆਨਕ ਟੱਕਰ ਹੋਈ ਆ। ਇਸ ਟੱਕਰ ਦੇ ਵਿੱਚ ਜਿਹੜੀ ਗੱਡੀ ਆ ਉਹ ਵੀ ਸੜਕ ਦੇ ਕਿਨਾਰੇ ਪਲਟ ਜਾਂਦੀ ਆ ਤੇ ਮੋਟਰਸਾਈਕਲ ਦੇ ਪਰਖੱਚੇ ਨੇ ਜਿਹੜੇ ਉਹ ਤੱਕ ਉੱਡ ਜਾਂਦੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਭਿਆਨਕ ਇਹ ਸੜਕ ਹਾਦਸਾ ਹੋਇਆ। ਤਾਂ ਦੱਸਦੇ ਚੱਲਦੇ ਹਾਂ ਕਿ ਜਿਹੜੀ ਇਹ ਗੱਡੀ ਸੀ ਉਹ ਗੁਰਦਾਸਪੁਰ ਤੋਂ ਬਰਨਾਲੇ ਵੱਲ ਜਾ ਰਹੀ ਸੀ ਤੇ ਦੂਜੇ ਪਾਸੇ ਤੋਂ bullet ਮੋਟਰਸਾਈਕਲ ਦੇ ਉੱਪਰ ਬਾਪ ਤੇ ਪੁੱਤ ਸਵਾਰ ਹੋ ਕੇ ਆ ਰਹੇ ਹੁੰਦੇ ਨੇ। ਤਾਂ ਅਚਾਨਕ ਗੱਡੀ ਤੇ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਇਸ ਟੱਕਰ ਦੇ ਵਿੱਚ ਬਾਪ ਦੀ ਮੌਤ ਹੋ ਜਾਂਦੀ ਹੈ ਤੇ ਪੋਤਾ ਜਿਹੜਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ, ਜਿਸ ਦੀ ਹਾਲਤ ਆ ਜਿਹੜੀ ਬੇਹੱਦ ਨਾਜ਼ੁਕ ਦੱਸੀ ਜਾਂਦੀ ਹੈ। ਤਾਂ ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਆ ਜਿਹੜਾ ਉਹ ਕਰਵਾ ਦਿੱਤਾ ਗਿਆ। ਤਾਂ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਗੱਡੀ ਦਾ ਚਾਲਕ ਸੀ ਉਸ ਦੀ ਅੱਖ ਲੱਗ ਜਾਂਦੀ ਹੈ, ਜਿਸ ਕਰਕੇ ਗੱਡੀ ਆਪਣੀ ਸਾਈਡ ਤੋਂ ਦੂਜੀ ਰੋਂਗ ਸਾਈਡ ਚਲੇ ਜਾਂਦੀ ਹੈ ਤੇ ਜਿੱਥੇ ਇੱਕ ਮੋਟਰਸਾਈਕਲ ਦੇ ਉੱਪਰ ਬਾਪ ਤੇ ਪੁੱਤ ਆ ਰਹੇ ਹੁੰਦੇ ਨੇ ਤੇ ਗੱਡੀ ਹੈ ਜਿਹੜੀ ਸਿੱਧੀ ਜਾ ਕੇ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਲੱਗਦੀ ਹੈ। ਟੱਕਰ ਆ ਜਿਹੜੀ ਉਹ ਗੱਡੀ ਤੇ ਮੋਟਰਸਾਈਕਲ ਦੀ ਹੋ ਜਾਂਦੀ ਹੈ। ਤਾਂ ਇਸ ਟੱਕਰ ਦੇ ਵਿੱਚ ਬਾਪ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ ਤੇ ਪੋਤਾ ਜਿਹੜਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ, ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ ਜਿਹੜੀ ਉਹ ਦੱਸੀ ਜਾ ਰਹੀ ਹੈ। ਤਾਂ ਨਿੱਜੀ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਆ ਜਿਹੜਾ ਉਹ ਚੱਲ ਰਿਹਾ। ਤਾਂ ਗੱਡੀ ਆ ਜਿਹੜੀ ਗੁਰਦਾਸਪੁਰ ਤੋਂ ਬਰਨਾਲੇ ਵੱਲ ਜਾ ਰਹੀ ਸੀ ਤੇ ਦੂਜੇ ਪਾਸੇ ਤੋਂ bullet ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਇੱਕ ਬਾਪ ਤੇ ਪੁੱਤ ਆ ਰਹੇ ਸੀ। ਤਾਂ ਗੱਡੀ ਤੇ ਉਹਨਾਂ ਦੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਇਸ ਟੱਕਰ ਦੇ ਵਿੱਚ ਪੁੱਤ ਦੀਆਂ ਅੱਖਾਂ ਦੇ ਸਾਹਮਣੇ ਬਾਪ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪੁੱਤ ਦੀ ਸੋਲਾਂ ਕੁ ਸਾਲ ਉਮਰ ਦੱਸੀ ਜਾ ਰਹੀ ਹੈ, ਜਿਹੜਾ ਕਿ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਆ ਜਿਹੜੀ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਮੌਕੇ ਦੇ ਉੱਪਰ ਐਸਐਸਐਫ ਦੀਆਂ ਟੀਮਾਂ ਤੇ ਨਾਲ ਹੀ ਸਮਾਜ ਸੇਵੀ ਸੰਸਥਾ ਜਿਹੜੀ ਉਹ ਵੀ ਪਹੁੰਚ ਜਾਂਦੀ ਹੈ। ਤਾਂ ਐਂਬੂਲੈਂਸ ਦੀ ਮਦਦ ਦੇ ਨਾਲ ਮ੍ਰਿਤਕ ਦੇਹ ਤੇ ਉਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਭਿਆਨਕ ਇਹ ਸੜਕ ਹਾਦਸਾ ਵਾਪਰਿਆ, ਜਿੱਥੇ ਇਸ ਹਾਦਸੇ ਦੇ ਵਿੱਚ ਗੱਡੀ ਆ ਜਿਹੜੀ ਉਹ ਸੜਕ ਦੇ ਕਿਨਾਰੇ ਪਲਟ ਜਾਂਦੀ ਹੈ ਤੇ ਮੋਟਰਸਾਈਕਲ ਦੇ ਪਰਖੱਚੇ ਨੇ ਜਿਹੜੇ ਉਹ ਤੱਕ ਉੱਡ ਜਾਂਦੇ ਨੇ। ਤਾਂ ਗੱਡੀਆਂ ਦੇ ਵਿੱਚ ਆਂਡੇ ਨੇ ਜਿਹੜੇ ਉਹ ਭਰੇ ਹੋਏ ਸੀ। ਤਾਂ ਜਿਹੜੀ ਇਹ ਗੱਡੀ ਸੀ ਗੁਰਦਾਸਪੁਰ ਤੋਂ ਬਰਨਾਲੇ ਦੇ ਵੱਲ ਜਾ ਰਹੀ ਸੀ, ਤਾਂ ਸਾਹਮਣੇ ਤੋਂ ਇੱਕ ਮੋਟਰਸਾਈਕਲ ਆ ਰਿਹਾ ਸੀ। ਤਾਂ ਕਾਰਨ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਗੱਡੀ ਦਾ ਚਾਲਕ ਸੀ ਉਸ ਨੂੰ ਨੀਂਦ ਆ ਜਾਂਦੀ ਆ, ਉਸ ਦੀ ਅੱਖ ਆ ਜਿਹੜੀ ਉਹ ਲੱਗ ਜਾਂਦੀ ਆ, ਤਾਂ ਉਹ ਆਪਣੀ ਸਾਈਡ ਤੋਂ ਗੱਡੀ ਆ ਜਿਹੜੀ ਰੋਂਗ ਸਾਈਡ ਚਲੇ ਜਾਂਦੀ ਆ ਤੇ ਦੂਜੇ ਪਾਸੇ ਇੱਕ ਮੋਟਰਸਾਈਕਲ ਆ ਰਿਹਾ ਸੀ। ਤਾਂ ਇਹਨਾਂ ਦੋਵਾਂ ਚੀਜ਼ਾਂ ਦੀ ਟੱਕਰ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਸ ਟੱਕਰ ਦੇ ਵਿੱਚ ਬਾਪ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ ਤੇ ਪੋਤਾ ਜਿਹੜਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਬੇਹੱਦ ਨਾਜ਼ੁਕ ਆ ਜਿਹੜੀ ਉਹ ਦੱਸੀ ਜਾ ਰਹੀ ਹੈ।
ਪਿੰਡ ਜਨੇਰ ਹੋਇਆ ਜੀ, ਸਾਨੂੰ ਇੱਕ ਐਮਰਜੈਂਸੀ ਕਾਲ ਆਈ ਸੀ ਸਮਾਜ ਸੇਵਾ ਸੁਸਾਇਟੀ ਨੂੰ ਤੇ ਜੀ ਜਾ ਕੇ ਮੌਕੇ ਤੇ ਦੇਖਿਆ, ਇੱਕ ਬਲੈਰੋ ਤੇ bullet ਦਾ accident ਹੋਇਆ ਸੀਗਾ। ਜਦੋਂ ਤੱਕ ਅਸੀਂ ਪਹੁੰਚੇ ਸੀ, ਪਰ ਉਦੋਂ ਇੱਕ ਮ੍ਰਿਤਕ ਹੀ ਪਈ ਸੀਗੀ, ਡੈੱਡ ਬੋਡੀ ਸੀ ਜਿਹੜੀ ਅਸੀਂ ਮੋਰਚਰੀ 'ਚ ਰੱਖ ਦਿੱਤੀ ਆ। ਤੇ ਦੱਸਣ ਦੇ ਮੁਤਾਬਕ ਸੀਗਾ ਇੱਕ ਜਵਾਕ ਸੀ ਜਾਂ ਕੋਈ ਨਾਲ ਸੀਗਾ ਉਹਨਾਂ ਦਾ ਫੈਮਿਲੀ ਮੈਂਬਰ, ਉਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਗਿਆ। ਇਹ bullet ਤੇ ਸੀਗੇ ਜੀ, ਤੇ ਜਿਹੜੀ ਕੋਟੀ ਸੇਕਾਂ ਵਾਲੀ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ।
ਇਹ ਆਮਣੇ ਸਾਹਮਣੇ ਟੱਕਰ ਹੋਈ ਹੈ?
ਆਮੇ ਸਾਹਮਣੇ ਤਾਂ ਨਹੀਂ ਆਪਾਂ ਕਹਿ ਸਕਦੇ, ਇੱਕ ਵੀ ਹੋਈ ਤਾਂ ਇਹ bullet ਵਾਲੇ ਜਦ ਮੋਗੇ ਵਾਲੀ ਸਾਈਡ ਵਾਲੇ ਪਾਸੋਂ ਜਿਹੜਾ ਬੰਦਾ ਆ ਰਿਹਾ ਸੀ, ਉਧਰਲੀ ਪਾਸੇ ਹੋਈ ਵੀ ਸੀਗੀ। ਓਵਰਟੇਕ ਕਹਿ ਤਾਂ ਨਹੀਂ ਸਕਦੇ ਜੀ, ਗੱਡੀ ਤਾਂ ਹੁਣ ਪਲਟੀ ਵੀ ਆ ਮੌਕੇ ਤੇ, ਜਿਹੜੇ ਮੌਕੇ ਵਾਲੇ ਬੰਦੇ ਦੱਸ ਸਕਦੇ ਆ ਕਿਵੇਂ। ਉਹ ਤਾਂ ਇੱਕ ਕਹਿੰਦੇ ਵੀ ਪੁਲਿਸ ਦੇ ਅੰਡਰ ਤੇ ਇੱਕ ਜਿਹੜਾ ਲੈ ਕੇ ਗਏ ਆ ਵੀ ਉਹਨਾਂ ਦੇ ਨਾਲ ਹੀ ਚਲਾ ਗਿਆ ਸੀਗਾ।
ਬਲੈਰੋ ਕੈਂਪਰ ਹੈ ਜੀ, ਇਹ ਆਂਡੇ ਦਾ ਕੰਮ ਕਰਦੇ, ਬਿਜ਼ਨਸ ਕਰਦੇ ਆ। ਇਹ ਗੁਰਦਾਸਪੁਰ ਤੋਂ ਬਰਨਾਲੇ ਵੱਲ ਨੂੰ ਜਾ ਰਹੇ ਸੀਗੇ ਤੇ ਗੱਡੀ ਚਲਾਉਂਦੇ ਵਕਤ ਜਿਹੜਾ ਡਰਾਈਵਰ ਸੀਗਾ ਅਰਸ਼ਪ੍ਰੀਤ, ਉਸਦੀ ਨਿਗਾਹ ਜਿਵੇਂ ਆਪਾਂ ਕਹਿ ਲਈਏ ਅੱਖ ਲੱਗ ਗਈ ਉਹਦੀ, ਨੀਂਦ ਆ ਗਈ ਤੇ ਉਸਨੂੰ ਪਤਾ ਨਹੀਂ ਚੱਲਿਆ। ਇੱਧਰੋਂ ਦੂਸਰੀ ਸਾਈਡ ਤੋਂ ਆਪਣੇ bullet ਮੋਟਰਸਾਈਕਲ ਦੋ ਸਵਾਰ ਆ ਰਹੇ ਸੀਗੇ, ਜਿਸ ਵਿੱਚ ਇੱਕ ਦੀ ਤਾਂ ਮੌਕੇ 'ਤੇ ਡੈਥ ਹੋ ਗਈ ਤੇ ਇੱਕ ਬੱਚਾ ਸੀਗਾ ਸੋਲਾਂ ਸਾਲ ਦਾ, ਉਹਨੂੰ ਅਸੀਂ ਮੈਡੀਸਿਟੀ ਹਸਪਤਾਲ ਦਾ ਦਾਖਲ ਕਰਵਾਤਾ ਵਾ, ਉਹਦੀ ਹਾਲਤ ਵੀ ਗੰਭੀਰ ਆ ਤੇ ਬਾਕੀ ਸਾਰੀ ਮੌਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਦੋ ਜਾਣੇ ਸੀਗੇ ਜੀ, ਇੱਕ ਅਰਸ਼ਪ੍ਰੀਤ ਤੇ ਇੱਕ ਜੋਤੀ। ਜੋਤੀ ਜਿਹੜਾ ਨਾਲ ਬੈਠਾ ਸੀਗਾ, ਅਰਸ਼ਪ੍ਰੀਤ ਗੱਡੀ ਚਲਾ ਰਿਹਾ ਸੀਗਾ ਜੀ। ਅਰਸ਼ ਇਹ ਇੱਧਰੋਂ ਆਪਣੇ ਅ, ਲੋਹਾਰਾ ਚੌਂਕ ਦੇ ਇੱਧਰੋਂ ਆ ਰਹੇ ਸੀਗੇ, ਬਰਨਾਲੇ ਸਾਈਡ ਜਾ ਰਹੇ ਸੀਗੇ।
ਇਹ ਕਿਹੜੀ ਸਾਈਡ ਤੋਂ ਆ ਰਹੀ ਸੀ ਗੱਡੀ ਬਲੈਰੋ? ਮੋਟਰਸਾਈਕਲ ਦੂਜੀ ਸਾਈਡ ਤੋਂ।
ਹਾਂ, ਮੋਟਰਸਾਈਕਲ ਦੂਸਰੀ ਸਾਈਡ ਤੋਂ ਆ ਰਹੀ ਹੈ। ਇਹ ਰੋਂਗ ਸਾਈਡ ਹੋ ਗਏ ਅੱਖ ਲੱਗਣ ਕਾਰਨ ਤੇ ਉਹ ਫਿਰ ਆਪਣੇ ਆਪ ਵਾਰਦਾਤ ਹੋ ਗਈ, accident ਵਗੈਰਾ ਹੋ
ਤੇ ਗੱਡੀ ਵਾਲੇ ਕਿਵੇਂ, ਜਿਹੜੇ ਬਲੈਰੋ ਵਾਲੇ ਸੀ ਇਹ ਬੰਦੇ?
ਗਿਆ। ਇਹ ਠੀਕ ਹੈ ਜੀ, ਊਂ ਗੱਡੀ ਵਾਲੇ, ਇਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਇਹ ਜੀ ਮਹਿੰਦਰਾ ਪਿਕਅਪ ਕੋਟ ਸਿੰਘਾਂ ਸਾਈਡ ਵਾਲੇ ਪਾਸਿਓਂ ਆ ਰਹੀ ਸੀ ਤੇ ਮੋਟਰਸਾਈਕਲ ਮੋਗਾ ਸਾਈਡ ਤੋਂ ਆ ਰਿਹਾ ਸੀ। ਉਹ ਉਹਦਾ ਮਤਲਬ ਕਿ ਉਹ ਮਹਿੰਦਰਾ ਪਿਕਅਪ ਮੋਟਰਸਾਈਕਲ ਦੇ ਵਿੱਚ ਵੱਜੀ bullet ਦੇ, ਇੱਕ ਬੰਦੇ ਡੈਥ ਹੋ ਗਈ ਆ, ਇੱਕ ਜ਼ਿਆਦਾ ਸੀਰੀਅਸ ਆ, ਉਹਨੂੰ ਲੈ ਕੇ ਗਿਆ ਹਸਪੀਟਲ ਮੈਡੀਸਿਟੀ ਦਾਖਲ ਕਰਵਾਇਆ ਉਹਨੂੰ। ਦੋ ਜਣੇ ਸੀ ਮੋਟਰਸਾਈਕਲ ਤੇ, ਇੱਕ ਦੀ ਡੈਥ ਹੋ ਗਈ ਜੀ। ਗੱਡੀ ਤੁਹਾਨੂੰ ਪਤਾ ਨਹੀਂ ਇੱਥੇ ਹੈ ਨਹੀਂ ਗੀ, ਗੱਡੀ ਵਾਲੇ ਹੁਣ ਵੇਖਣ ਦੇ ਭਾਲ ਕਰਕੇ ਉਹ ਵੀ ਦੱਸ ਦਿਆਂਗੇ, ਉਹਨੂੰ ਤਫਤੀਸ਼ ਜਾਰੀ ਹੋਣ। ਮੋਟਰਸਾਈਕਲ ਪਿੰਡ ਧਰਮ ਸਿੰਘ ਵਾਲੇ ਵਸਨੀਕ ਹੈ ਜੀ, ਹਾਲ ਕੋਟੀ ਸਿੰਘਾਂ ਦੇ ਰਿਹਾਇਸ਼ ਇਹਨਾਂ ਦੀ।